ਕੌਡੀ, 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 ਕੌਡੀ।
ਨਗਦੋ ਨਗਦ ਦੇ ਦੇਣੇ ਆ। ਬੂਰੇ ਨੇ 5000 ਦਾ ਜੱਫਾ ਜਿਹੜਾ ਲਾ ਦਿੱਤਾ ਹੈ। ਰੇਡ ਸਰਪੰਚ ਦੀ ਫੇਰ ਜਿਹੜੀ ਪੈ ਗਈ ਆ ਮੇਰੇ ਵੀਰੋ। ਆ ਮਾਰੀ ਪ੍ਰੈਸ, ਲੱਗਿਆ ਜ਼ੋਰ। ਕਬੱਡੀ, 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 ਸਿਰੇ ਦੀ ਖੇਡ, ਆਉਂਦੇ ਆ ਨਜ਼ਾਰੇ ਬਟਾਲ ਵਾਲਿਓ। ਜਿਹਦੀ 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 ਲੱਗੀ ਆ ਵੀ ਜਾਗਦੇ ਰਹੋ।
ਰਾਤਾਂ ਨੂੰ ਗਵਾਚੇ ਕਿੱਥੇ ਯਾਰ ਲੱਭਦੇ।
ਯਾਰ ਲੱਭਦੇ। ਆ ਗੋਗੋ ਐ, ਹਰਦੀਪ ਜੂਕੇ ਤੇ ਅਵਤਾਰ ਜੂਕੇ ਬਣਿਓ। ਮਨੀਸ਼ ਦੇ ਤਿੰਨ ਜੱਫਿਆਂ ਤੇ 11,000 ਲੱਗਿਆ। ਆ ਬਿੰਦਰ ਦਿਉਰਾ, ਜਿਹਨੇ ਪਹਿਲੀ ਰੇਡ ਤੇ ਪਹਿਲੀ ਤੇ ਕਹਿੰਦੇ ਗੋਗੋ ਫੜ ਲਿਆ। ਪਹਿਲੀ ਤੇ ਕਹਿੰਦੇ
ਓਏ ਗੋਗੋ ਫੜ ਲਿਆ। ਮਨੀਸ਼ ਆ ਬਾਹੂ ਅਕਬਰਪੁਰ ਦੀ ਧਰਤੀ ਦਾ, ਇਹ ਸ਼ੀਲੂ ਕੇ ਵਾਲਾ।
ਲਾਉਂਦਾ ਨਹੀਂ ਦੇਰੀ, ਉਹ ਕਹਿੰਦਾ ਲਾ ਲਿਓ ਘੇਰੀ, ਤੇ ਅੱਜ ਪਤਾ ਲੱਗ ਜਾਣਾ ਹੈ। ਉਹ ਪਟਾਲ ਦੇ ਮੈਦਾਨ ਦੇ ਉੱਤੇ ਕਹਿੰਦੇ ਪੰਕਜ ਬੇਰੀ ਵਾਲਾ ਉਹ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ, ਪਰ ਦੂਸਰੇ ਪਾਸੇ
ਤੀਜਾ ਜੱਫਾ, ਤੀਜਾ ਜੱਫਾ, ਰੁਪਈਆ 51,000, ਰੁਪਈਆ 51,000। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਆ ਮੈਚ ਤੋਂ ਬਾਅਦ ਅਗਲੇ ਸਾਲ ਲਈ ਕਰਾਂਗੇ ਵੱਡਾ ਐਲਾਨ। ਸਾਡਾ ਮਾਮਾ ਪੁੱਜਿਆ ਹੋਇਆ ਹੈ, ਬਹੁਤ ਧੰਨਵਾਦ ਹੈ, ਪਰ ਮੈਚ ਵੇਖ ਲੈ, ਐਨ ਫਸਿਆ ਪਿਆ ਹੈ, ਪਰ ਸ਼ੀਲੂ ਕੇ ਵਾਲਾ, ਸ਼ੀਲੂ ਕੇ ਵਾਲਾ, ਸ਼ੀਲੂ ਕੇ ਵਾਲਾ। ਉਹ ਮਨੀਸ਼ ਦਾ ਕੰਮ ਕਿਵੇਂ ਲੱਗਿਆ ਫਿਰ? ਤਿੰਨ ਜੱਫੇ ਲਾਊ, ਉਹਦੇ ਲਈ ਹਰਦੀਪ ਜੂਕੇ, ਅਵਤਾਰ ਜੂਕੇ, ਕਰਮਜੀਤ ਚੈਣਾ ਭਰਾ, ਇਹਨਾਂ ਮੰਨਿਓ 51,000 ਹੈ। ਆ ਕਹਿੰਦੇ ਬੱਪਰੀਆ, ਕੌਣ ਬੈਸਟ ਬਣਦਾ? ਆ ਕਹਿੰਦੇ ਸ਼ੀਲੂ ਕਹਿਣਾ ਵੀ ਬੜੇ ਮੀਆਂ, ਬੜੇ ਮੀਆਂ, ਛੋਟੇ ਮੀਆਂ ਸੁਭਾਨ ਅੱਲਾ, ਬੜੇ ਮੀਆਂ, ਬੜੇ ਮੀਆਂ, ਛੋਟੇ।
ਉਹ ਬਾਪਰ ਦੀ ਟੀਮ ਦਾ ਹਰੇਕ ਨੰਬਰ ਕਹਿੰਦੇ 500 ਦਾ ਹੈ, ਪਰ ਇਧਰਲੇ ਪਾਸੇ ਕਹਿੰਦੇ ਪ੍ਰਵੀਨ, ਇਹਨੂੰ ਦੁਨੀਆ ਉਹ ਛੋਟਾ ਪਾਲੀ ਕਹਿੰਦੀ ਹੈ, ਪਰ ਇਹ ਕਹਿੰਦੇ ਉਹ ਸ਼ੀਲੂ ਕੇ ਵਾਲਾ, ਉਹ ਸ਼ੀਲੂ ਕੇ ਵਾਲਾ, ਉਹ ਸ਼ੀਲੂ ਕੇ ਵਾਲਾ, ਉਹ ਸ਼ੀਲੂ ਕੇ ਵਾਲਾ, ਇਹ ਇਹ ਆ
ਆ ਮਨੀਸ਼। ਸਵਾਦ ਹੈ। ਹੁਣ ਇੱਕ ਵਾਰੀ ਕਹਦੇ ਬੜੇ ਮੀਆਂ, ਬੜੇ ਮੀਆਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।